ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਕਿਸਾਨ ਲੀਡਰਾਂ ਨੇ ਖੁਦ ਬੈਠਕ ਕੀਤੀ ਅਤੇ ਸੁਪਰੀਮ ਕੋਰਟ ਵੱਲੋਂ ਬਣਾਈ ਗਈ ਕਮੇਟੀ ਨੂੰ ਕਿਸਾਨ ਲੀਡਰਾਂ ਨੇ ਰੱਦ ਕਰ ਦਿੱਤਾ ਹੈ। ਖੇਤੀ ਕਾਨੂੰਨ ਦੇ ਖਿਲਾਫ ਡਟੇ ਕਿਸਾਨ ਅੰਦੋਲਨ ਭਖਾਉਣ ਦੇ ਮੂਡ 'ਚ ਨੇ। ਸਾਡੇ ਨਾਲ ਕਿਸਾਨ ਲੀਡਰ ਬੂਟਾ ਸਿੰਘ ਨੇ, ਆਖਿਰ ਉਹਨਾਂ ਤੋਂ ਜਾਣਦੇ। ਬੂਟਾ ਸਿੰਘ ਜੀ, ਸੁਪਰੀਮ ਕੋਰਟ ਦੀ ਕਮੇਟੀ ਨੂੰ ਕਿਉਂ ਰੱਦ ਕੀਤਾ ਤੁਸੀਂ?
ਦੇਖੋ, ਜਦੋਂ ਅਸੀਂ ਪੰਜਾਬ ਤੋਂ ਆਏ ਹਾਂ ਜਾਂ ਪੰਜਾਬ ਦੇ ਵਿੱਚ ਇਹ ਐਜੀਟੇਸ਼ਨ ਸ਼ੁਰੂ ਕੀਤੀ ਹੈ, ਇਹ ਕਮੇਟੀ ਬਣਾਉਣਾ ਸਾਡੀ ਕੋਈ ਮੰਗ ਨਹੀਂ, ਨਾ ਅਸੀਂ ਭਾਰਤ ਸਰਕਾਰ ਤੋਂ ਕੀਤੀ ਹੈ, ਨਾ ਅਸੀਂ ਸੁਪਰੀਮ ਕੋਰਟ ਗਏ ਹਾਂ। ਜਿਹੜੀ ਅਸੀਂ ਮੰਗ ਹੀ ਨਹੀਂ ਕੀਤੀ, ਉਹਦੇ ਨਾਲ ਅਸੀਂ ਸਹਿਮਤ ਕਿਉਂ ਹੋਈਏ? ਸਾਡੀ ਮੰਗ ਹੈ ਕਿ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ। ਇਹ ਗਲਤ ਢੰਗ ਨਾਲ ਬਣਾਇਆ ਤਾਂ ਇਹਨਾਂ ਨੂੰ ਰੱਦ ਕਰੇ ਭਾਰਤ ਸਰਕਾਰ ਕਰੇ। ਇਸੇ ਕਰਕੇ ਅਸੀਂ ਸੁਪਰੀਮ ਕੋਰਟ ਨਹੀਂ ਗਏ। ਭਾਰਤ ਸਰਕਾਰ ਚਾਹੁੰਦੀ ਹੈ ਸਾਨੂੰ ਕਿ ਇਹਨਾਂ ਨੂੰ ਉਲਝਾਇਆ ਜਾਵੇ। ਪਹਿਲਾਂ ਭਾਰਤ ਸਰਕਾਰ ਨੇ ਖੁਦ ਬਹੁਤ ਜ਼ੋਰ ਦਿੱਤਾ, ਕਮੇਟੀ ਬਣਾਓ, ਕਮੇਟੀ ਬਣਾਓ। ਜਦੋਂ ਉਹਦੇ ਵਿੱਚ ਸਫਲ ਨਹੀਂ ਹੋਏ ਤਾਂ ਭਾਰਤ ਸਰਕਾਰ ਨੇ ਖੁਦ ਨੇ ਪਟੀਸ਼ਨ ਪਵਾਈ ਹੈ ਸੁਪਰੀਮ ਕੋਰਟ ਦੇ ਵਿੱਚ। ਹੁਣ ਸੁਪਰੀਮ ਕੋਰਟ ਨੇ ਵੀ ਉਹੀ ਆਰਡਰ ਕਰਤਾ ਕਿ ਤੁਸੀਂ ਕਮੇਟੀ ਬਣਾਓ, ਕਮੇਟੀ ਅੱਗੇ ਜਾ ਕੇ ਪੇਸ਼ ਹੋਵੋ। ਪਹਿਲੀ ਗੱਲ ਤਾਂ ਅਸੀਂ ਮੁੱਢੋਂ ਰੱਦ ਕਰਦੇ ਹਾਂ ਇਹਨੂੰ। ਦੂਜੀ ਗੱਲ, ਜਿਹੜੇ ਚਾਰੇ ਵਿਅਕਤੀ ਪਾਏ ਆ, ਚਾਰੇ ਵਿਅਕਤੀਆਂ ਦੇ ਤੁਸੀਂ ਵੱਡੇ ਵੱਡੇ ਲੇਖ, ਵੱਡੇ ਵੱਡੇ ਆਰਟੀਕਲ ਅਖਬਾਰਾਂ ਦੇ ਵਿੱਚ ਪੜ੍ਹ ਸਕਦੇ ਹੋ, ਦੇਖ ਸਕਦੇ ਹੋ, ਇੰਗਲਿਸ਼ ਦੇ ਵਿੱਚ, ਹਿੰਦੀ ਦੇ ਵਿੱਚ, ਪੰਜਾਬੀ ਦੇ ਵਿੱਚ। ਉਹ ਵਕਾਲਤੀ ਕਰਦੇ ਆ ਕਿ ਕਾਨੂੰਨ ਬਹੁਤ ਵਧੀਆ ਹੈ, ਕਿਸਾਨਾਂ ਦੇ ਪੱਖੀ ਕਾਨੂੰਨ ਹੈ। ਜਿਹੜੀ ਅਜਿਹੀ ਕਮੇਟੀ ਹੋਵੇ, ਉਹਦੇ ਅੱਗੇ ਅਸੀਂ ਕਿਉਂ ਜਾ ਕੇ ਪੇਸ਼ ਹੋਈਏ? ਅਸੀਂ ਕਾਨੂੰਨ ਰੱਦ ਕਰਨ ਦੀ ਮੰਗ ਕਰਦੇ ਆ, ਉਹ ਕਹਿੰਦੇ ਕਾਨੂੰਨ ਬਹੁਤ ਵਧੀਆ। ਇਹ ਕੋਈ ਇਨਸਾਫ ਵਾਲੀ ਕਮੇਟੀ ਥੋੜ੍ਹਾ ਆ। ਇਹ ਦੇਖੋ, ਸਰਕਾਰ ਚਾਹੁੰਦੀ ਹੈ ਕਿ ਇਹਨਾਂ ਨੂੰ ਜਾਂ ਤਾਂ ਕਾਨੂੰਨ ਦੇ ਵਿੱਚ ਉਲਝਾਇਆ ਜਾਵੇ ਜਾਂ ਕਮੇਟੀਆਂ ਦੇ ਵਿੱਚ ਉਲਝਾਇਆ ਜਾਵੇ। ਸਰ, ਹੁਣ ਤਾਂ ਤੋਮਰ ਦੇ ਨਾਲ ਸਾਡੀ ਲੜਾਈ ਹੁੰਦੀ ਹੈ ਜਾ ਕੇ, ਪਿਊਸ਼ ਗੋਇਲ ਦੇ ਨਾਲ ਬਹਿਸਾਂ ਹੁੰਦੀਆਂ, ਜਾਂ ਉੱਥੇ ਅਮਿਤ ਸ਼ਾਹ ਜੇ ਉਹਦੇ ਨਾਲ ਬਹਿਸ ਹੁੰਦੀ ਹੈ, ਫਿਰ ਉਹ ਵੀ ਪਾਸੇ ਹੋ ਜਾਣਗੇ, ਅਸੀਂ ਕਮੇਟੀ ਨਾਲ ਛਿੱਤਰੋ ਛਿੱਤਰੀ ਹੋਈ ਜਾਵਾਂਗੇ। ਬਿਲਕੁਲ ਨਹੀਂ ਇਹਦੇ ਨਾਲ ਅਸੀਂ ਸਹਿਮਤ ਹਾਂ।
ਤੁਹਾਨੂੰ ਨਾਮਾਂ ਤੇ ਇਤਰਾਜ਼ ਆ। ਸੁਪਰੀਮ ਕੋਰਟ ਨੇ ਤੁਹਾਡੇ ਤੋਂ ਵੀ ਨਾਮ ਮੰਗੇ ਸੀ ਨਾ ਵੀ ਤੁਸੀਂ ਕਿਸਾਨ ਜਥੇਬੰਦੀਆਂ ਸਾਨੂੰ ਨਾਮ ਸੁਝਾ ਦੇਣ।
ਨਹੀਂ, ਬਿਲਕੁਲ ਨਹੀਂ, ਨਾ ਸਾਥੋਂ ਕੋਈ ਨਾਮ ਮੰਗਿਆ ਤੇ ਨਾ ਇਹ ਸਾਡੀ ਡਿਮਾਂਡ ਹੈ। ਹਾਂ,
ਸੁਪਰੀਮ ਕੋਰਟ ਨੇ ਕੇਂਦਰ ਦੇ ਖੇਤੀ ਕਾਨੂੰਨਾਂ ਤੇ ਰੋਕ ਲਾਤੀ, ਲਾਗੂ ਨਹੀਂ ਹੋ ਸਕਣਗੇ। ਇਸ ਨੂੰ ਤੁਸੀਂ ਜਿੱਤ ਵਜੋਂ ਦੇਖਦੇ ਹੋ?
ਇਹ ਦੇਖੋ, ਇਹਨੂੰ ਅਸੀਂ ਕਹਿਣਾ ਕਿ ਜੋ ਕੁਛ ਅਸੀਂ ਕਿਹਾ ਸੀ ਉਹੀ ਸੁਪਰੀਮ ਕੋਰਟ ਨੇ ਕਿਹਾ। ਇਹਨੂੰ ਅਸੀਂ ਜਿੱਤ ਮੰਨਦੇ ਹਾਂ, ਇਹ ਸਾਡੀ ਪ੍ਰਾਪਤੀ ਹੈ। ਪਰ ਪ੍ਰਾਪਤੀ ਇਹ ਉਨਾ ਚਿਰ ਦੀ ਆ ਜਿੰਨਾ ਚਿਰ ਕਮੇਟੀ ਰਿਪੋਰਟ ਨਹੀਂ ਦਿੰਦੀ। ਇਹ ਕਿਹੜਾ ਸਦਾ ਲਈ ਰੋਕ ਹੈ? ਜਦੋਂ ਕਮੇਟੀ ਨੇ ਰਿਪੋਰਟ ਦੇਤੀ, ਕਮੇਟੀ ਨੇ ਸਾਡੇ ਉਲਟ ਰਿਪੋਰਟ ਦੇਣੀ ਹੀ ਦੇਣੀ ਹੈ, ਸਾਨੂੰ ਪਤਾ ਇਸ ਗੱਲ ਦਾ।
ਤੁਹਾਨੂੰ ਹੀ ਲੱਗਦਾ ਜੇ ਤੁਹਾਡੇ ਕਿਸਾਨ ਜਥੇਬੰਦੀਆਂ ਦੀ ਕਮੇਟੀ 'ਚ ਨਾਮ ਹੁੰਦੇ ਤਾਂ ਕਮੇਟੀ ਉਲਟ ਰਿਪੋਰਟ ਨਾ ਦਿੰਦੀ, ਜਿਵੇਂ ਤੁਹਾਨੂੰ ਲੱਗਦਾਗਾ?
ਦੇਖੋ, ਅਸੀਂ ਕਮੇਟੀ ਬਣਾਉਣ ਲਈ ਤਿਆਰ ਹੀ ਨਹੀਂ ਹਾਂ। ਅੱਜ ਸਾਡਾ ਮਤਲਬ ਫੈਸਲਾ ਕਿ ਕਾਨੂੰਨ ਰੱਦ ਕਰਾਉਣੇ ਆ, ਕਮੇਟੀਆਂ ਨਹੀਂ ਬਣਾਉਣੀਆਂ, ਇਹਨਾਂ ਦੇ ਉਲਝਾਅ ਦੇ ਵਿੱਚ ਨਹੀਂ ਪੈਣਾ।
ਫਿਰ ਹੱਲ ਕੀ ਨਿਕਲੇਗਾ ਇਸ ਮਸਲੇ ਦਾ?
ਹੱਲ ਭਾਰਤ ਸਰਕਾਰ ਪਾਰਲੀਮੈਂਟ ਦਾ ਇਜਲਾਸ ਸੱਦੇ, ਉੱਥੇ ਬਹਿਸ ਕਰੇ, ਕਾਨੂੰਨੀ ਤੌਰ ਤੇ ਹੱਕ ਬਣਦਾ ਉਹਨਾਂ ਦਾ। ਤੇ ਪਹਿਲਾਂ ਸਾਡੇ ਨਾਲ ਇਹ ਮਤਲਬ ਵਾਅਦਾ ਕਰਨ ਕਿ ਅਸੀਂ ਰੱਦ ਕਰ ਚੁੱਕੇ ਹਾਂ, ਫਿਰ ਇਹਨੂੰ ਉੱਥੇ ਪਾਰਲੀਮੈਂਟ ਦੇ ਵਿੱਚ ਰੱਦ ਕਰਨ।
ਸਵਾਲ ਤੁਹਾਡੇ ਟਰੈਕਟਰ ਮਾਰਚ ਦੇ 26 ਜਨਵਰੀ ਦੀਆਂ ਤਿਆਰੀਆਂ ਤੇ ਵੀ ਉੱਠ ਰਿਹਾ ਕਿ ਉਸ ਦਿਨ ਮਾਹੌਲ ਖਰਾਬ ਹੋ ਸਕਦਾ।
ਕਿਸਾਨ ਟਰੈਕਟਰ ਮਾਰਚ ਨਾ ਕਰਨ।
ਦੇਖੋ, ਅਸੀਂ ਤਾਂ 3.5 ਮਹੀਨੇ ਹੋ ਗਏ, ਅੱਜ ਤੱਕ ਮਾਹੌਲ ਖਰਾਬ ਕੀਤਾ ਨਹੀਂ, ਨਾ ਅਸੀਂ ਕਰਨਾ ਚਾਹੁੰਦੇ ਹਾਂ, ਨਾ ਸਾਡਾ ਮਕਸਦ 26 ਜਨਵਰੀ ਇੱਕੋ ਇੱਕ ਸਾਡਾ ਕੋਈ ਮਕਸਦ ਨਹੀਂ ਹੈ। 26 ਜਨਵਰੀ ਤੋਂ ਬਾਅਦ ਵੀ ਅਗਰ ਕਾਨੂੰਨ ਨਹੀਂ ਰੱਦ ਹੁੰਦੇ, ਪਾਰਲੀਮੈਂਟ ਦਾ ਇਜਲਾਸ ਬੈਠਣਾ, ਅਸੀਂ ਵੀ ਬੈਠਾਂਗੇ। ਪੀਸਫੁੱਲ ਰਹੇ ਹਾਂ, ਪੀਸਫੁੱਲ ਰਹਾਂਗੇ। ਉਹ ਅਸੀਂ ਮੰਗ ਜ਼ਰੂਰ ਕਰਾਂਗੇ ਕਿ ਸਾਡਾ ਜਮਹੂਰੀ ਹੱਕ ਹੈ, ਸਾਨੂੰ ਵੀ ਭਾਰਤ ਸਰਕਾਰ ਸੱਦੇ ਕਿ ਤੁਸੀਂ ਵੀ ਆਓ ਪਰੇਡ ਦੇ ਵਿੱਚ, ਕਿਉਂਕਿ ਇੱਕ ਮੌਕਾ ਮਿਲ ਅਜਿਹਾ ਬਣ ਗਿਆ ਕਿ 26 ਤਰੀਕ ਨੂੰ ਅਸੀਂ ਇੱਥੇ ਹੀ ਹੋਵਾਂਗੇ। ਚੱਲ ਪੰਜਾਬ ਦੇ ਵਿੱਚ ਹੁੰਦੇ, ਹਰਿਆਣੇ 'ਚ ਹੁੰਦੇ ਤਾਂ ਨਾ ਆਉਂਦੇ, ਹੁਣ ਤਾਂ ਦਿੱਲੀ ਦੇ ਬਾਰਡਰਾਂ ਤੇ ਬੈਠੇ ਆ। ਸਾਥੋਂ ਮਤਲਬ ਕਿਉਂ ਡਰਿਆ ਜਾ ਰਿਹਾ ਇਹ? ਅਜੇ ਤੱਕ ਅਸੀਂ 3.5 ਮਹੀਨਿਆਂ ਤੋਂ ਸਰਕਾਰੀ ਜਾਇਦਾਦ ਦਾ ਫੁੱਲ ਨਹੀਂ ਤੋੜਿਆ, ਰੇਲਵੇ ਲਾਈਨਾਂ ਤੇ 2 ਮਹੀਨੇ ਬੈਠੇ ਰਹੇ ਆ, ਇੱਕ ਨਟ ਨਹੀਂ ਖੋਲਿਆ ਅਸੀਂ, ਤੇ ਹੁਣ ਅਸੀਂ ਜੇ ਇਹੀ ਗੜਬੜੀ ਕਿਉਂ ਕਰਾਂਗੇ? ਹਾਂ, ਭਾਰਤ ਸਰਕਾਰ ਜ਼ਰੂਰ ਚਾਹੁੰਦੀ ਹੈ ਕਿ ਕੋਈ ਨਾ ਕੋਈ ਗੜਬੜੀ ਹੋ ਜੇ, ਇਹ ਜਿਹੜਾ ਅੰਦੋਲਨ ਹੈ ਇਹਨੂੰ ਲੀਹ ਤੋਂ ਲਾਹਿਆ ਜਾਵੇ।
ਦਿੱਲੀ ਪੁਲਿਸ ਨੂੰ ਖਦਸ਼ਾ ਵੀ ਤੁਸੀਂ ਦਿੱਲੀ ਦੇ ਵਿੱਚ ਐਂਟਰ ਹੋਣ ਦੀ ਕੋਸ਼ਿਸ਼ ਕਰੋਗੇ ਵੱਡੇ ਕਾਫਲਿਆਂ ਦੇ ਨਾਲ, ਉਸ ਨਾਲ ਪੁਲਿਸ ਤੁਹਾਨੂੰ ਰੋਕੇਗੀ ਤਾਂ ਕਲੈਸ਼ ਹੋ ਸਕਦਾ ਉਸ ਸਮੇਂ।
ਦੇਖੋ, ਇਹ ਜਿਹੜੀ ਇਹਦੀ ਪੂਰੀ ਪਲੈਨਿੰਗ ਹੈ ਨਾ, ਉਹ ਅਸੀਂ 15 ਤਰੀਕ ਦੀ ਜਿਹੜੀ ਮੀਟਿੰਗ ਹੋ ਰਹੀ ਹੈ ਭਾਰਤ ਸਰਕਾਰ ਨਾਲ, 16 ਤਰੀਕ ਨੂੰ ਮੀਟਿੰਗ ਕਰਕੇ ਪੂਰੀ ਪਲੈਨਿੰਗ ਅਸੀਂ ਫੇਰ ਬਣਾਵਾਂਗੇ। ਫਿਲਹਾਲ ਕੋਈ ਅਜੇ ਪਲੈਨਿੰਗ ਨਹੀਂ ਹੈ ਸਾਡੀ ਬਣੀ ਹੋਈ।
ਹੁਣ 15 ਜਨਵਰੀ ਦੀ ਮੀਟਿੰਗ ਤੋਂ ਕੀ ਉਮੀਦਾਂ ਨੇ, ਕਿੰਨੀਆਂ ਉਮੀਦਾਂ ਨੇ ਤੁਹਾਨੂੰ?
ਦੇਖੋ, ਉਮੀਦ ਤਾਂ ਕੋਈ ਨਹੀਂ, ਜਦੋਂ ਉਹਨਾਂ ਨੇ ਕਹਿਣਾ ਕਿ Committee ਬਣ ਗਈ ਹੈ, ਤੁਸੀਂ Committee ਅੱਗੇ ਜਾ ਕੇ ਆਪਦਾ ਪੱਖ ਰੱਖ ਦਿਓ, ਆਹੀ ਕੁਝ ਨਿਕਲਣਾ, ਇਹ ਤੋਂ ਵੱਧ ਕੁਝ ਨਹੀਂ। ਪਰ ਅਸੀਂ ਮੀਟਿੰਗ ਦੇ ਵਿੱਚ ਜ਼ਰੂਰ ਜਾਵਾਂਗੇ ਤਾਂ ਕਿ ਇਹ ਨਾ ਕਹੇ ਭਾਰਤ ਸਰਕਾਰ ਕਿ ਮੀਟਿੰਗ ਦੇ ਵਿੱਚ ਨਹੀਂ ਆਉਂਦੇ, ਇਹ ਬਹਾਨਾ ਨਹੀਂ ਦੇਵਾਂਗੇ।
ਨਹੀਂ, ਇਹ ਤਾਂ ਉਹ ਵੀ ਕਿਹਾ ਜਾ ਸਕਦਾ ਵੀ ਤੁਸੀਂ ਸੁਪਰੀਮ ਕੋਰਟ 'ਚ ਜੋ Committee ਬਣੀ ਆ ਉਹ 'ਚ ਵੀ ਜਾ ਸਕਦੇ ਹੋ, ਜੇ ਇੱਧਰ ਜਾ ਰਹੇ ਹੋ ਤਾਂ ਉੱਧਰ ਵੀ ਜਾ ਸਕਦੇ ਹੋ ਨਾ।
ਦੇਖੋ, Committee ਹੋਰ ਚੀਜ਼ ਹੈ, ਸਰਕਾਰ ਹੋਰ ਚੀਜ਼ ਹੈ। ਇੱਕ ਭਾਰਤ ਸਰਕਾਰ ਹੈ, ਉੱਥੇ ਅਸੀਂ ਜਾਵਾਂਗੇ, ਚੁਣੀ ਹੋਈ ਹੈ ਲੋਕਾਂ ਦੀ, ਉਹਦੇ 'ਚ ਜਾਵਾਂਗੇ ਅਸੀਂ, ਪਰ Committee ਅੱਗੇ ਕਿਉਂ ਪੇਸ਼ ਹੋਊਗੀ? ਅਸੀਂ Committee ਦੀ ਡਿਮਾਂਡ ਹੀ ਨਹੀਂ ਹੈ। ਐਵੇਂ ਮੱਲੋ ਜੋਰੀ ਥੋਪਿਆ ਜਾ ਰਿਹਾ ਸਾਡੇ ਤੇ, Committee ਅੱਗੇ ਪੇਸ਼ ਹੋ ਜਾਓ, Committee ਅੱਗੇ ਪੇਸ਼ ਹੋ ਜਾਓ।
ਇੱਕ ਸੁਪਰੀਮ ਕੋਰਟ ਨੇ ਕਿਹਾ ਵੀ ਜਿਹੜੇ ਬਜ਼ੁਰਗ ਕਿਸਾਨ, ਬੱਚੇ, ਔਰਤਾਂ ਬੈਠੇ, ਠੰਡ ਬਹੁਤ ਆ, ਉਹਨਾਂ ਨੂੰ ਘਰ ਭੇਜ ਦਿੱਤਾ ਜਾਵੇ।
ਦੇਖੋ, ਜੇ ਇੰਨਾ ਦਰਬ ਹੈ ਸੁਪਰੀਮ ਕੋਰਟ ਨੂੰ ਜਾਂ ਭਾਰਤ ਸਰਕਾਰ ਨੂੰ, ਫਿਰ ਕਾਨੂੰਨਾਂ ਨੂੰ ਰਿਪੀਲ ਕਿਉਂ ਨਹੀਂ ਕਰਦੇ? ਉਹ ਰੱਦ ਕਰ ਦੇਣ, ਅਸੀਂ ਸਾਰੇ ਹੀ ਜਾ ਵੜਾਂਗੇ। ਸਾਡੇ ਨਾਲ ਦੁਸ਼ਮਣੀ ਆ ਕੋਈ ਕਿ ਇਕੱਲੇ ਬਜ਼ੁਰਗ ਆ ਜਾਣ, ਮਹਿਲਾਵਾਂ ਆ ਜਾਣ, ਬੱਚੇ ਆ ਜਾਣ, ਤੇ ਸਾਡੇ ਨਾਲ ਕੀ ਦੁਸ਼ਮਣੀ ਆ ਕਿ ਅਸੀਂ ਇੱਥੇ ਰੁਲੀ ਜਾਈਏ ਸੜਕਾਂ ਤੇ? ਅਸੀਂ ਸਾਰੇ ਇਕੱਠੇ ਜਾਵਾਂਗੇ।
ਨਹੀਂ, ਸਰਕਾਰ ਤੇ ਅੱਗੇ ਵੀ ਸਾਰੇ ਦੇਸ਼ ਦੇ ਕਿਸਾਨ ਨਹੀਂ ਕਹਿ ਰਹੇ ਵੀ ਕਿ ਕਾਨੂੰਨ ਗਲਤ ਆ, ਸਿਰਫ ਕੁਝ ਕੁ ਕਿਸਾਨ ਕਹਿ ਰਹੇ ਆ, ਵਾਰ-ਵਾਰ ਸਰਕਾਰ ਇਹ ਕਹਿ ਰਹੀ ਹੈ।
ਦੇਖੋ, ਸਾਰੇ ਦੇਸ਼ ਦੇ ਕਿਸਾਨ ਕਹਿ ਰਹੇ ਆ ਕਾਨੂੰਨ ਗਲਤ ਹੈ, ਸਾਰੇ ਦੇਸ਼ ਦੇ ਬੁੱਧੀਜੀਵੀ ਕਹਿ ਰਹੇ ਆ ਕਾਨੂੰਨ ਗਲਤ ਹੈ, ਸੁਪਰੀਮ ਕੋਰਟ ਦੇ ਵਕੀਲਾਂ ਦੀ ਐਸੋਸੀਏਸ਼ਨ ਬਣੀ ਹੋਈ ਹੈ, ਇਹਦੇ ਉੱਤੇ ਹੋਰ ਕੀ ਹੋ ਸਕਦਾ? ਉਹ ਕਹਿੰਦੇ ਕਾਨੂੰਨ ਗਲਤ ਹੈ, ਖੁਦ ਸੁਪਰੀਮ ਕੋਰਟ ਨੇ ਮੰਨ ਲਿਆ ਤਾਂ ਹੀ ਮਤਲਬ ਉਹ ਸਸਪੈਂਡ ਕੀਤੇ ਆ ਕਿ ਇਹ ਗਲਤ ਹੈ। ਤੇ ਇਕੱਲੀ ਮੋਦੀ ਸਰਕਾਰ ਹੀ ਕਹਿ ਰਹੀ ਹੈ, ਉਹ ਕਾਰਪੋਰੇਟ ਘਰਾਣਿਆਂ ਦੀ ਪੱਖੀ ਹੈ, ਉਹ ਕਹੂਗੀ ਕਿ ਕਿਸਾਨ ਪੱਖੀ ਹੈ, ਜਾਂ ਜਿਹੜੀਆਂ ਸਰਕਾਰੀ ਜਥੇਬੰਦੀਆਂ ਇਹਨਾਂ ਦੇ ਆਪਦੇ ਸੈੱਲ ਬਣਾਏ ਹੁੰਦੇ ਆ, ਉਹਨਾਂ ਤੋਂ ਕਹਾ ਦਿੰਦੇ ਆ, ਉਹਨਾਂ ਤੋਂ ਐਫੀਡੇਵਿਟ ਦਵਾ ਦਿੰਦੇ ਆ। ਬਿਲਕੁਲ ਸਾਰੇ ਕਿਸਾਨ ਕਹਿੰਦੇ ਆ ਕਿ ਕਿਸਾਨ ਜਿਹੜੇ ਕਿਸਾਨਾਂ ਦੀ ਮੌਤ ਦੇ ਵਾਰੰਟ ਹੈ।
ਤੁਸੀਂ ਖੇਤੀ ਕਾਨੂੰਨ ਰੱਦ ਕਰਵਾਉਣਾ ਚਾਹੁੰਦੇ ਹੋ ਤੇ ਸਰਕਾਰ ਮੂਡ 'ਚ ਨਹੀਂ ਵੀ ਕਾਨੂੰਨ ਰੱਦ ਕਰਨ, ਅਜਿਹੇ ਦੇ ਵਿੱਚ ਹੱਲ ਕੀ ਲੱਗਦਾ ਤੁਹਾਨੂੰ?
ਦੇਖੋ, ਇੱਕ ਲੜਾਈ ਹੈ, ਕਿੰਨਾ ਚਿਰ ਚੱਲਦੀ ਹੈ, ਅਸੀਂ ਪੂਰੇ ਮਾਨਸਿਕ ਤੌਰ ਤੇ ਤਿਆਰ ਹਾਂ, ਭਾਵੇਂ ਸਾਲ ਭਰ ਬੈਠਣਾ ਪੈ ਜੇ, ਬੈਠਾਂਗੇ, ਜਿੱਦੇ ਕਾਨੂੰਨ ਰੱਦ ਹੋਣਗੇ ਉਹਦੇ ਜਾਵਾਂਗੇ।
ਦੂਜੇ ਪਾਸੇ ਕਿਸਾਨ ਵੀ ਖੁਦਕੁਸ਼ੀਆਂ ਕਰ ਰਹੇ ਆ ਨਾ, ਇੱਧਰ ਕੋਈ ਐਕਸੀਡੈਂਟ 'ਚ ਡੈਥ ਹੋ ਗਈ ਕਿਸੇ ਦੀ, ਕਿਸੇ ਨੂੰ ਹਾਰਟ ਅਟੈਕ ਹੋ ਗਿਆ, ਅਜਿਹੇ 'ਚ ਸੋਚਣਾ ਪਏਗਾ ਨਾ।
ਦੇਖੋ, ਐਕਸੀਡੈਂਟ ਹੋ ਜਾਣਾ ਇਹ ਕੁਦਰਤੀ ਵਰਤਾਰਾ, ਕਿਸੇ ਨੂੰ ਹਾਰਟ ਅਟੈਕ ਹੋ ਜਾਣਾ ਕੁਦਰਤੀ ਵਰਤਾਰਾ, ਪਰ ਜ਼ਿੰਮੇਵਾਰੀ ਸਰਕਾਰ ਦੇ ਸਿਰ ਤੇ ਆਉਂਦੀ ਹੁੰਦੀ ਹੈ। ਇੱਕ ਆਪਦੇ ਘਰੇ ਹੋ ਜਾਣਾ, ਇੱਕ ਸਰਕਾਰ ਦੇ ਮਤਲਬ ਨਜ਼ਰਾਂ 'ਚ ਬੈਠਿਆਂ ਤੋਂ ਹੋ ਜਾਣਾ। ਜਿੱਥੋਂ ਤੱਕ ਖੁਦਕਸ਼ੀਆਂ ਦਾ ਸਵਾਲ ਆ, ਉਹ ਲੋਕ ਭਾਵੁਕ ਹੋਏ ਹੋਏ ਆ। ਜਦੋਂ ਕੋਈ ਐਜੀਟੇਸ਼ਨ ਦੇ ਵਿੱਚ ਆਉਂਦਾ, ਉਹ ਦੇਖਦਾ, ਮਤਲਬ ਇੱਥੇ ਠੰਡ 'ਚ ਬੈਠੇ ਆ, ਬੱਚੇ ਆ, ਮਹਿਲਾਵਾਂ, ਉਹ ਭਾਵੁਕ ਹੋਏ ਕਰਕੇ ਨਾ ਅਜਿਹਾ ਸਟੈਪ ਚੱਕ ਲੈਂਦੇ ਆ। ਉਹ ਅਸੀਂ ਇਹਨੂੰ ਠੀਕ ਨਹੀਂ ਸਮਝਦੇ ਹਾਂ।
ਭਾਵੁਕ ਲੋਕਾਂ ਨੂੰ ਅਪੀਲ, ਕੁਝ ਅਪੀਲ ਕਰਨਾ ਚਾਹੋ?
ਅਪੀਲ ਅਸੀਂ ਇਹ ਕਰਾਂਗੇ, ਦੇਖੋ ਇਹ ਜਿਹੜੀ ਜੋਸ਼ ਤੇ ਹੋਸ਼ ਹੈ ਜਿਹੜਾ, ਉਹਨੂੰ ਕੰਟਰੋਲ ਕਰਨਾ ਚਾਹੀਦਾ ਤੇ ਭਾਵੁਕਤਾ ਜਿਹੜੀ ਮਤਲਬ ਜੋ ਇਹ ਨਹੀਂ ਕਿ ਉਹ ਗਲਤ ਕਰ ਰਹੇ ਹੈ, ਉਹਨਾਂ ਨੂੰ ਆਪਣੇ ਆਪ ਨੂੰ ਲੱਗਦਾ ਕਿ ਅਸੀਂ ਤਾਂ ਠੀਕ ਕਰ ਰਹੇ ਹਾਂ, ਕੁਰਬਾਨੀ ਦੇ ਰਹੇ ਹਾਂ, ਸੱਚੀਓ ਹੀ ਕੁਰਬਾਨੀ ਆ ਉਹਨਾਂ ਦੀ, ਪਰ ਸਟੈਪ ਠੀਕ ਨਹੀਂ ਹੈ।
ਹੁਣ ਆਖਰੀ ਸਵਾਲ, ਲੋਹੜੀ ਨੂੰ ਲੈ ਕੇ ਕੀ ਤਿਆਰੀਆਂ ਕਿਸਾਨ ਜਥੇਬੰਦੀਆਂ ਨੇ?
ਲੋਹੜੀ ਨੂੰ ਲੈ ਕੇ ਕੱਲ ਨੂੰ ਦੁੱਲਾ ਭੱਟੀ ਦਾ ਦਿਨ ਆ। ਦੁੱਲੇ ਭੱਟੀ ਨੇ, ਦੁੱਲੇ ਦੇ ਬਾਪ ਨੇ, ਦੁੱਲੇ ਦੇ ਮਤਲਬ ਜਿਹੜਾ ਦਾਦਾ ਜੀ ਹੈ, ਉਹਨਾਂ ਨੇ ਐਜੀਟੇਸ਼ਨਾਂ ਲੜੀਆਂ, ਕਿਸਾਨਾਂ ਲਈ ਲੜੀਆਂ, ਤੇ ਉਸ ਦਿਨ ਤੇ ਧੂਮ-ਧਾਮ ਨਾਲ ਅਸੀਂ ਦੁੱਲੇ ਭੱਟੀ ਦਾ ਕੱਲ ਦਾ ਦਿਨ ਉਹਨਾਂ ਨੂੰ ਸਮਰਪਿਤ ਕਰ ਰਹੇ ਹਾਂ। ਸਾਰੀਆਂ ਸਟੇਜਾਂ ਦੇ ਉੱਤੇ ਦੁੱਲਾ ਭੱਟੀ ਜਿਹੜਾ ਨਾਟਕ ਹੈ ਉਹ ਖੇਡੇ ਜਾਣਗੇ ਤੇ ਸ਼ਾਮ ਨੂੰ ਜਿਹੜੀ ਲੋਹੜੀ ਹੈ, ਲੋਹੜੀ ਦੇ ਵਿੱਚ ਜਿਹੜੀਆਂ ਕਾਨੂੰਨ ਦੀਆਂ ਕਾਪੀਆਂ ਤਿੰਨੇ ਕਾਨੂੰਨਾਂ ਦੀਆਂ ਉਹ ਸਾੜਾਂਗੇ।
ਸ਼ੁਕਰੀਆ। ਇਹ ਸਨ ਕਿਸਾਨ ਲੀਡਰ ਬੂਟਾ ਸਿੰਘ, ਜਿਨ੍ਹਾਂ ਦਾ ਸਾਫ਼ ਕਹਿਣਾ ਹੈ ਕਿ ਉਹਨਾਂ ਨੂੰ ਸੁਪਰੀਮ ਕੋਰਟ ਦੀ ਕਮੇਟੀ ਮਨਜ਼ੂਰ ਨਹੀਂ, ਉਹ ਆਪਣੇ ਅੰਦੋਲਨ ਨੂੰ ਲਗਾਤਾਰ ਜਾਰੀ ਰੱਖਣਗੇ। ਕੈਮਰਾਮੈਨ ਮਿਹਰਬਾਨ ਸਿੰਘ ਦੇ ਨਾਲ ਮੈਂ ਦਵਿੰਦਰ ਸਿੰਘ, ABP Sanjha, Singhu border, Delhi.